ਹਾਂਜੀ ਦੋਸਤੋ, ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਲਓ ਜੀ ਮਿੱਤਰੋ, ਆਪਾਂ ਨਾ ਵੀਡੀਓ ਪਾਈ ਸੀ ਅੱਜ ਤੋਂ 3 ਮਹੀਨੇ ਪਹਿਲਾਂ ਹਾੜੂ ਬਰਸੀਨ ਦੀ, ਤੇ ਉਹਦਾ ਰਿਜ਼ਲਟ ਤੁਸੀਂ ਆਹ ਦੇਖੋ, ਹੁਣ ਤੱਕ ਵੱਢ ਰਹੇ ਆ ਆਪਾਂ। ਲੈ ਆਹ ਬਾਈ ਸੀ ਆਪਣਾ, ਇਹਨੇ ਬਾਈ ਨੇ ਵੀਡੀਓ ਬਣਵਾ ਕੇ ਪਵਾਈ ਸੀਗੀ, ਤੇ ਦੇਖ ਲਓ ਹੁਣ ਹਲੇ ਵੀ ਪੂਰਾ ਵਧੀਆ ਜਾਣੀ ਕਿ ਠੀਕ ਆ। ਅੱਜ ਤੋਂ 3 ਮਹੀਨੇ ਪਹਿਲਾਂ ਵੀਡੀਓ ਪਾਈ ਸੀ, ਬਾਕੀ ਤੁਹਾਨੂੰ ਬਾਈ ਦੱਸੂ ਗੱਲਬਾਤ ਹੁਣ। ਬਾਈ ਫਿਰ ਕਿਵੇਂ ਰਿਹਾ ਹਾੜੂ ਬਰਸੀਨ ਦਾ ਤੇਰਾ?
ਪਹਿਲਾਂ ਤਾਂ ਵੀਰ ਜੀ ਸਾਰੇ ਮੇਰੇ ਵੀਰ ਗਰੁੱਪ ਵਾਲੇ, ਫੇਸਬੁੱਕ ਵਾਲੇ, ਜਿੰਨੇ ਵੀ ਲਾਈਵ ਇਹਦੇ 'ਚ ਦੇਖਣਗੇ, ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਮੇਰੇ ਕੰਨੀਓਂ। ਤੇ ਦੂਜੇ ਨੰਬਰ 'ਤੇ ਆਪਾਂ ਜਿਹੜੀ ਗੱਲ ਕਰਦੇ ਹਾਂ ਹੁਣ ਬਰਸੀਨ ਦੀ, ਵੀਰੇ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਵੀ ਦੇਖੋ ਵੀਰੇ, ਵੀ ਮੈਂ ਤਾਂ ਜਿਵੇਂ ਬੀਜਿਆ ਸੀਗਾ ਵੀ ਮੈਨੂੰ ਤਾਂ ਪੂਰਾ ਇਹਦਾ ਬੈਨੀਫਿਟ ਮਿਲਿਆ, ਠੀਕ ਹੈ ਨਾ। ਮਾਗਰ ਦੀ ਮਾਗਰ ਪੱਠਿਆਂ ਦੀ ਆਪਾਂ ਨੂੰ ਤੋੜ ਨਹੀਂ ਪਈ। ਆਹ ਵੀ ਹੁਣ ਆਪਾਂ ਦੇਖੋ ਵੀ ਆਹ ਦੇਖ ਲਾ, ਪੱਠੇ ਖਤਮ ਆ ਸਭ ਦੇ, ਆਪਣੇ ਚੱਲੀ ਜਾਂਦੇ ਆ, ਮਾਗਰ ਦੀ ਮਾਗਰ ਵਾਢਾ ਤੁਰਿਆ ਆਇਆ। ਹੁਣ ਆਪਾਂ ਬੀਜਣਾ ਗਾਹਾਂ ਮੂਹਰੇ ਬਰਸੀਨ, ਉਹਦੇ ਕਰਕੇ ਆਪਾਂ ਇਹਨੂੰ ਵੱਢ ਕੇ ਤੇ ਮਾਗਰ ਵਾਹੀ ਜਾਂਦੇ ਆ ਵੀ ਉਹ ਹੁੰਦਾ ਨਾਲ ਦੀ ਨਾਲ ਮਾਗਰ ਦੀ ਮਾਗਰ ਹੀ ਫੇਰ ਫੁੱਟਦਾ। ਆਪਾਂ ਤਾਂ ਹੀ ਕੁਛ ਵਾਹਤਾ, ਦਿਖਾ ਦੇ ਵੀਰਾਂ ਨੂੰ, ਕੁਛ ਵਾਹਿਆ ਪਿਆ ਆਪਣਾ। ਤੇ ਉਧਰਲੇ ਪਾਸੇ ਸਾਈਡ ਤੇ ਪਹੀ ਦੇ ਨਾਲ ਨਾਲ ਆਪਾਂ ਰੱਖ ਲਿਆ, ਨਹਿਰੀ ਵਾਂਗੂ ਰੱਖ ਲਈ। ਉਹਦਾ ਵੀਰੇ ਆਪਾਂ ਪ੍ਰੋਜੈਕਟ ਹੀ ਕਰਨਾ, ਠੀਕ ਆ ਨਾ, ਦੇਖਣਾਗਾ ਵੀ ਕਹਿੰਦੇ ਇਹ ਪੂਰਾ ਹੁੰਦਾ। ਤੇ ਪਿੱਛੇ ਦੀ ਪਿੱਛੇ ਦਿਖਾਇਆ ਪ੍ਰਗਟ ਵੀ ਕਿਵੇਂ ਆ ਵਾਢ ਉੱਠੀ ਵੀ ਆ, ਹੋਰ 5-4 ਦਿਨਾਂ ਨੂੰ ਵਾਢੇ ਵਾਲੀ ਆ। ਪਰਲੇ ਪਾਸੇ ਸਾਈਡ ਤੇ ਆ, ਪਰਲੀ ਆ ਮੂਹਰੇ ਨਾਲ, ਇਹ ਆਪਾਂ ਰੱਖ ਲੈਣਾ ਇਹ।
ਆਹ ਰੱਖਣਾ?
ਹਾਂ, ਇਹ ਰੱਖ ਲੈਣਾਗਾ ਇਹਨਾਂ।
ਅੱਛਾ।
ਇੰਨਾ ਥਾਂ ਰੱਖ ਕੇ ਇਹ ਆਪਾਂ ਦੇਖਣਾਗਾ ਵੀ ਕੀ ਗਾਹਾਂ ਕੀ ਰਿਜ਼ਲਟ ਕੱਢਦਾਗਾ।
ਵੀ ਗਾਹਾਂ ਕੀ ਰਿਜ਼ਲਟ ਕੱਢਦਾ ਆ।
ਜਿਵੇਂ ਹੁਣ ਆਹ ਮਾਗਰਲੀ ਵਾਢ ਵੀ ਆ, ਦੇਖ ਇਹਨੂੰ ਪਾਣੀ ਮੰਗਦਾ ਹੁਣ ਪਾਣੀ।
ਹਾਂ।
5-4 ਦਿਨਾਂ ਚ ਵਾਢੇ ਵਾਲਾ। ਇਹ ਦੇਖ ਲੈਣੀ ਆ ਵੀ ਮੂਹਰੇ ਵੀ ਕਿੰਨੀਆਂ ਵਾਢਾਂ ਦਿੰਦੇ ਆ। ਹਾਂ। ਕੋਰੇ 'ਚ ਜਾ ਕੇ ਰੁਕਦਾ, ਇਹ ਚੀਜ਼ ਨੋਟ ਕਰਨੀ ਆ।
ਵੀ ਕੋਰੇ 'ਚ ਗਾਹਾਂ ਜਾ ਕੇ ਰੁਕ ਜਾਂਦਾ ਇਹ?
ਹੈਂ, ਕੋਰੇ ਦੇ ਵਿੱਚ ਮਾੜੀ ਜਿਹੀ ਦੱਸੀ ਆ ਇਹਦੀ ਸ਼ਿਕਾਇਤ ਆ ਕੇ, ਕਹਿੰਦੇ ਵੀ ਇੱਕ ਮਹੀਨਾ ਕੋਰੇ 'ਚ ਜਦੋਂ ਪੈਂਦਾ ਵੀ ਉਹ ਰੁਕਦਾ। ਉਹ ਇਹਦੇ ਕਾਰਨ ਹੀ ਆਪਾਂ ਉਸ ਕਾਰਨ ਕਰਕੇ ਹੀ ਇਹ ਇੰਨਾ ਥਾਂ ਮੈਂ ਰੱਖਿਆਗਾ ਵੀ ਆਪਾਂ ਇਹਨੂੰ ਪ੍ਰੋਜੈਕਟ ਕਰਨਾ, ਇਹਦਾ ਦੇਖਣਾਗਾ ਵੀ ਹੁਣ ਇਹ ਗਾਹਾਂ ਕਿੰਨੀਆਂ, ਇੱਥੋਂ ਆਪਾਂ ਸਟਾਰਟ ਕਰ ਲੈਣੀ ਆ ਇਹਦੀ ਵਾਢ ਇਹ।
ਠੀਕ ਆ।
ਹੁਣ ਸਟਾਰਟ ਕਰਨੀ ਆ ਇਹ ਬਰਸੀਨ ਦੇ ਨਾਲ, ਲੋਕਾਂ ਦੇ ਬਰਸੀਨ ਹੋ ਜਾਣੇ, ਆਪਣਾ ਵੀ ਹੋ ਜਾਣਾ।
ਹਾਂ ਹਾਂ।
ਵੀ ਉਦੋਂ ਬਾਅਦ ਕਿੰਨੀਆਂ ਵਾਢਾਂ ਦਿੰਦਾ, ਵੀ ਵਾਕਈ ਕੋਰੇ 'ਚ ਰੁਕਦਾ ਇਹ। ਵੀ ਜੇ ਤਾਂ ਹੋਇਆ ਵੀਰੇ ਕਾਮਯਾਬ ਇਹ, ਠੀਕ ਆ ਨਾ, ਫੇਰ ਤਾਂ ਨਹੀਂ ਗਾਂਹ ਤੋਂ ਆਪਾਂ ਉਹ ਕਰਦੇ, ਗਾਂਹ ਤੋਂ ਇਹੀ ਬੀਜਿਆ ਕਰਾਂਗੇ ਆਰਾਮ ਨਾਲ। ਜੇ ਵਿੱਚ ਦੀ ਮਾੜਾ ਮੋਟਾ ਕੋਈ ਉਹ ਕਰਤਾ, ਦੂਜੇ ਬਰਸੀਨ ਬਰਸੂਨ ਦਾ, ਸਰੋਂ ਦਾ ਸਿੱਟਾ ਦੇਤਾ, ਸਾਰਿਆਂ ਨੂੰ ਬੈਨੀਫਿਟ ਆ। ਦੇਖ ਨਾਲ ਦੀ ਨਾਲ ਮਾਗਰ ਦੀ ਮਾਗਰ ਹੋਈ ਜਾਂਦਾ। ਤੇ ਆਹ
ਠੀਕ ਹੈ, ਜਿੰਨੀਆਂ ਵਾਢਾਂ ਕਹਿੰਦੇ ਨੇ ਦਿੰਦਾ ਓਨੀਆਂ, 20 ਤੋਂ 25 ਵਾਢਾਂ ਕਹਿੰਦੇ ਨੇ।
ਪਾਈਆਂ ਸੀਗੀਆਂ ਆਹ, ਮੇਰੇ ਖਿਆਲ 'ਚ ਆਪਾਂ ਨੌਵੀਂ ਵਾਢ ਵੱਢਦੇ ਆਂ।
ਫੇਰ?
ਆਹ ਨੌਵੀਂ ਵਾਢ ਵੱਢ ਕੇ ਆਹ 10ਵੀਂ ਵਾਢ ਹੋ ਰਹੀ ਆ ਪਿੱਛੇ ਆ ਆਹ ਜਿਹੜੀ ਆਪਾਂ ਛੱਡੀ ਆ।
ਸਹੀ।
ਇਹ ਆਪਾਂ ਹੁਣ 10ਵੀਂ ਨਹੀਂ ਗਿਣਨੀ ਹੈਗੀ, ਗਿਣਾਂਗੇ ਤਾਂ ਚੱਲ ਇਹਦੇ ਵਾਢ ਨਾਲ 10ਵੀਂ ਵੀ। ਇਹਦੇ ਤੋਂ ਹੁਣ ਆਪਾਂ ਇਹਨੂੰ ਸਟਾਰਟ ਕਰ ਲੈਣਾ ਪਹਿਲੀ ਵਾਢ ਤੋਂ, ਉਹ ਬਰਸੀਨ ਦੇ ਨਾਲ ਲਾ ਕੇ।
ਹਾਂ।
ਸਹੀ ਆ।
ਦੂਜਾ ਆਪਣਾ ਹੁਣ ਵਾਲਾ ਬਰਸੀਨ ਬੀਜਿਆ ਗਿਆ, ਉਹਦੇ ਨਾਲ ਲਾ ਕੇ ਪਹਿਲੀ ਵਾਢ ਸਟਾਰਟ ਕਰ ਲੈਣੀ ਆ, ਠੀਕ ਆ। ਉਦੋਂ ਬਾਅਦ ਦੇਖਣਾ ਵੀ ਇਹ ਕਿੰਨੀਆਂ ਵਾਢਾਂ ਦਿੰਦਾ ਫਿਰ ਸਿਆਲਾਂ 'ਚ, ਸਿਆਲਾਂ 'ਚ ਕਿੰਨੀਆਂ ਵਾਢਾਂ ਦਿੰਦਾ ਤੇ ਕੋਰੇ ਵੇਲੇ ਜਦੋਂ ਜਿਵੇਂ ਕਹਿੰਦੇ ਆ ਵੀ ਰੁਕਦਾ ਜੇ, ਕੀ ਕਾਰਨ ਆ।
ਠੀਕ ਆ।
ਇਸ ਤਰ੍ਹਾਂ ਜਿਵੇਂ ਹੁਣ ਇਹ ਚੀਜ਼ ਵੀ ਮੈਂ ਨੋਟ ਕਰੀ ਆ, ਜਿਵੇਂ ਹੁਣ ਕੋਈ ਥੋੜਾ ਥਾਂ ਬੀਜ ਲਿਆ ਬਾਈ ਕਿਸੇ ਨੇ, ਬੀਜ ਬਣਾਉਣਾ, ਜੇ ਆਹ ਆਪਾਂ ਬੀਜ ਬਣਾਉਣਾ ਹੋਵੇ, ਬੀਜ ਪੂਰਾ ਵਧੀਆ ਬਣ ਜੂਗਾ, ਜਿੰਨਾ ਮਰਜ਼ੀ ਬੀਜ ਗਾਂਹ ਨੂੰ ਵੇਚ ਲਾ ਦੇ। ਦੇਖ ਬੀਜ ਕਿੰਨਾ ਉਤਰਿਆ ਲੈ। ਪਰ ਆਪਾਂ ਐਂ ਆ ਵੀ ਵੀਰੇ ਹੁਣ ਆਪਾਂ ਬਰਸੀਨ ਵੀ ਬੀਜਣਾ ਗਾਂਹ, ਫਿਰ ਪੱਠਿਆਂ ਨੂੰ ਔਖਾ ਹੋ ਜੂ।
ਸਹੀ ਆ, ਸਹੀ ਆ।
ਜੇ ਆਪਾਂ ਨੂੰ ਇਸ ਤਰ੍ਹਾਂ ਉਹ ਲੱਗਿਆ, ਇਹ ਚੀਜ਼ਾਂ ਦੋ ਦੇਖ ਲਾਂਗੇ ਵੀ ਉਹਨਾਂ ਥਾਂ ਥੋੜਾ ਜਿਹਾ ਉਹਦੇ ਚੋਂ ਕਰਮ ਦੋ ਕਰਮ ਰੋਕ ਲਾਂਗੇ, ਵੀ ਉਹਨੂੰ ਫੁੱਲ ਲੱਗ ਗਏ ਜਦੋਂ ਇਸ ਤਰ੍ਹਾਂ ਬਣ ਗਿਆ, ਉਹਨੂੰ ਕਰਮ ਦੋ ਕਰਮ ਰੱਖ ਲਾਂਗੇ, ਕਿੰਨਾ ਨਿਕਲੂ, ਕੋਈ ਅੱਧਾ ਕੁ ਨਿਕਲਿਆ, ਕਿਲੋ ਨਿਕਲਿਆ, ਉਹ ਪ੍ਰੋਜੈਕਟ ਕਰਕੇ ਦੇਖ ਲਾਂਗੇ, ਬੀਜ ਲਾਂਗੇ ਉਹਨੂੰ।
ਸਹੀ ਆ।
ਲਾ ਕੇ ਵੀ ਇਹ ਦੇਖਾਂਗੇ ਵੀ ਹਾਂ, ਆਪਾਂ ਕਿਉਂ ਇੰਨਾ ਲਿਆ ਕੇ ਮਹਿੰਗਾ ਬੀਜ ਬੀਜਾਂਗੇ, ਹੁਣ ਕਿਸੇ ਨੇ ਕਿੱਲਾ ਬੀਜਣਾ, ਕਿਸੇ ਨੇ ਉਹਨੂੰ ਕਿੰਨਾ ਫਰਕ ਪੈਂਦਾ।
ਫਰਕ ਪੈਂਦਾ, ਗੱਲ ਸਹੀ ਆ।
ਉਹ ਥੋੜਾ ਥਾਂ ਰੱਖ ਕੇ ਬਰਸੀਨ ਦਾ ਬੀਜ ਬਣਾ ਕੇ ਗਾਂਹ ਤੋਂ ਆਪਦਾ ਬੀਜਣ ਲੱਗ ਜੂਗਾ।
ਬੀਜਣ ਲੱਗ ਜੂ, ਸਹੀ ਆ।
ਚੀਜ਼ ਇਹ ਆ ਵੀਰੇ, ਆਪਾਂ ਤਾਂ ਦੇਖ ਕੱਢਿਆ ਰਿਜ਼ਲਟ ਸਾਰਿਆਂ ਨਾਲੋਂ ਵਧੀਆ ਰਿਹਾ ਯਾਰ।
ਵਧੀਆ।
ਡੰਗਰ ਖਾਂਦੇ ਪੂਰਾ ਵਧੀਆ ਹੈਗਾ, ਸਾਰਾ ਕੁਝ ਓਕੇ ਆ ਯਾਰ, ਕੋਈ ਉਹ ਨਹੀਂ ਹੈਗਾ।
ਖੁਸ਼ ਹੋ ਕੇ ਖਾਂਦੇ ਆ ਡੰਗਰ।
ਹਾਂ, ਬਾਕੀ ਬਾਈ ਜਿਵੇਂ ਕੋਈ ਬੀਜੂ ਕਿਸੇ ਦਾ ਆਪੋ ਆਪਣਾ ਕਿਸ ਤਰ੍ਹਾਂ ਜਿਵੇਂ ਕੋਈ ਹੋਊ, ਆਪਾਂ ਤਾਂ ਸਾਰਿਆਂ ਨੂੰ ਬਹੁਤ ਵਧੀਆ ਲੱਗਿਆ ਗਾ। ਤੇ ਇਸ ਤਰ੍ਹਾਂ ਸੀਗਾ ਬਈ, ਆਹ ਤੇਰੇ ਸਾਹਮਣੇ ਹੀ ਆ, ਬਾਕੀ ਆ ਜੋ ਰਿਜ਼ਲਟ।
ਲਓ ਵੀ ਦੋਸਤੋ, ਬਾਕੀ ਰਿਜ਼ਲਟ ਤੁਹਾਡੇ ਸਾਹਮਣੇ ਆ।
ਉਹ ਉਹਨਾਂ ਥਾਂ ਆਪਾਂ ਵਾਹ ਕੇ ਬਰਸੀਨ ਬੀਜਤਾ ਦੂਜਾ।
ਦੂਜਾ ਬਰਸੀਨ ਬੀਜਤਾ ਉਹ। ਤੇ ਠੀਕ ਆ ਵੀ ਮਿੱਤਰੋ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ। ਆਪਾਂ ਤੁਹਾਡੇ ਵਾਸਤੇ ਹੋਰ ਵੀ ਲੈ ਕੇ ਆਵਾਂਗੇ ਵੀਡੀਓ, ਹੁਣ ਵਿਹਲੇ ਹੀ ਆ।
ਆਹ ਤੁਹਾਨੂੰ ਦਿਖਾਵਾਂਗੇ ਆਹ ਆਪਾਂ
ਆਲੂ ਉਲੂ ਲਾਉਣੇ ਆਪਾਂ ਨੇ ਥੋੜੇ ਜਿਹੇ ਹੋਰ।
ਤੁਹਾਨੂੰ ਕੋਰਾ ਜਦੋਂ ਉਤਰੂਗਾ ਉਦੋਂ ਵੀ ਵੀਡੀਓ ਪਾ ਕੇ ਦਿਖਾਵਾਂਗੇ ਵੀ ਹਾਂ ਕੀ ਰਿਜ਼ਲਟ ਉਤਰਿਆ ਇਹਦਾ।
ਕੀ ਰਿਜ਼ਲਟ ਉਤਰਿਆ ਇਹਦਾ।
ਆਪਾਂ ਬਸ ਐਂ ਥੋੜੇ ਥੋੜੇ
ਇਹ ਹੁਣ ਰੱਖਿਆ ਤਾਂਹੀਓ ਆ ਅਸੀਂ ਮੂਹਰੇ ਕੋਰੇ 'ਚ ਦੇਖਣਾ, ਕਹਿੰਦੇ ਦਬਦਾ ਤਾਂ ਨਹੀਂ ਇਹ।
ਆਪਾਂ ਤਾਂ ਹੀ ਰੱਖਿਆ ਗਾ, ਨਹੀਂ ਵਾਹ ਕੇ ਇਹਦੇ 'ਚ ਵੀ ਬਰਸੀਨ ਬੀਜ ਲੈਂਦੇ ਵੀ ਨਹੀਂ, ਇਹ ਆਪਾਂ ਦੇਖਣਾ ਗਾ ਵੀ ਸਹੀ ਆ ਗੱਲ।
ਐਕਸਪੈਰੀਮੈਂਟ ਹੀ ਕਰਕੇ ਦੇਖਣਾ ਇਹਦਾ, ਤਾਂਹੀਓ ਰੱਖਿਆ ਇੰਨਾ ਕੁ ਇਹ।
ਗਾਹਾਂ ਨੂੰ ਵੱਧ ਲਾਵਾਂਗੇ ਆਪਾਂ।
ਹਾਂ, ਠੀਕ ਆ ਬਾਈ, ਧੰਨਵਾਦ ਸਾਰਿਆਂ ਦਾ। ਠੀਕ ਆ ਬਾਈ।
Thank you.